ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਭ ਦਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਦੋਸਤੋ, ਅੱਜ ਆਪਣੇ ਸੰਡੇ ਦਾ ਦਿਨ ਸੀ, ਮੈਂ ਥੋੜਾ ਫ੍ਰੀ ਸੀ ਤੇ ਮੈਨੂੰ ਕਿਸੇ ਮੇਰੇ ਦੋਸਤ ਨੇ ਸੁਜੈਸਟ ਕੀਤਾ ਕਿ ਬਠਿੰਡੇ ਮੇਲਾ ਜਾਗਦੇ ਜੁਗਨੂਆਂ ਦਾ ਲੱਗਿਆ ਹੋਇਆ। ਮੈਂ ਸੋਚਿਆ ਕਿ ਚਲੋ ਜਾਈਏ, ਉੱਥੇ ਕੁਝ ਕਿਤਾਬਾਂ ਦੀਆਂ ਸਟਾਲਾਂ ਨੇ, ਕੁਝ ਹੋਰ ਵੀ ਨੇ। ਮੇਰਾ ਮਨ ਸੀ ਮੈਂ ਕਿ ਇੱਕ ਦੋ ਬੁੱਕਸ ਮੈਂ ਲਵਾਂ ਤੇ ਮੈਂ ਉਹੀ ਖਰੀਦਣ ਜਾ ਰਿਹਾ ਤੇ ਮੈਂ ਰਸਤੇ 'ਚ ਆ, ਘਰੋਂ ਮੈਂ ਚੱਲਿਆ ਹੋਇਆ। ਇਹ ਚੱਲਦਾ ਮੈਂ ਬਸ ਇੱਥੋਂ ਤੇ ਥੋੜੇ ਟਾਈਮ ਤਾਈਂ ਮੈਂ ਪਹੁੰਚ ਜਾਊਂਗਾ। ਉੱਥੇ ਪਹੁੰਚ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਉੱਥੇ ਦਾ ਕੀ ਮਾਹੌਲ ਹੈ, ਕੀ ਕੀ ਚੀਜ਼ਾਂ ਉੱਥੇ ਅਵੇਲੇਬਲ ਨੇ। ਇਹ ਸ਼ਾਮ ਦਾ ਸਮਾਂ ਹੈ, 4 ਵਜੇ ਹੋਏ ਨੇ ਹਜੇ ਤੇ ਮੈਂ ਬਸ ਇੱਥੋਂ ਨਿਕਲਦਾ। ਰਸਤੇ ਦੇ ਵਿੱਚ ਤੁਹਾਨੂੰ ਅਸੀਂ ਸਾਰਾ ਸਿਸਟਮ ਦਿਖਾਵਾਂਗੇ ਵੀ ਕੀ ਹੈ, ਕਿੱਥੇ ਪਹੁੰਚਣਾ। ਤੁਸੀਂ ਬਣੇ ਰਹੋ ਸਾਡੇ ਨਾਲ ਵੀਡੀਓ 'ਚ ਤੇ ਆਪਾਂ ਹੁਣ ਇੱਥੋਂ ਆਪਣਾ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ ਤੇ ਚੱਲਦੇ ਹਾਂ ਆਪਾਂ ਬਠਿੰਡੇ ਮੇਲਾ ਜਾਗਦੇ ਜੁਗਨੂਆਂ ਦੇ ਵਿੱਚ। ਪੂਰੀ ਅਪਡੇਟ ਲਈ ਸਾਰਾ ਹੀ ਵੀਡੀਓ ਚੰਗੀ ਤਰ੍ਹਾਂ ਦੇਖਿਓ ਤੇ ਬਾਕੀ ਆਪਦੇ ਕਮੈਂਟ ਵੀ ਕਰ ਦਿਓ ਵੀ ਤੁਸੀਂ ਜਾ ਕੇ ਦੇਖ ਕੇ ਆਏ ਹੋ ਕਿ ਨਹੀਂ ਦੇਖ ਕੇ ਆਏ। ਹਾਂਜੀ ਦੋਸਤੋ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਪਹੁੰਚ ਚੁੱਕੇ ਹਾਂ ਮੇਲੇ ਦੇ ਵਿੱਚ। ਇੱਥੇ ਮਾਹੌਲ ਤੁਸੀਂ ਦੇਖ ਸਕਦੇ ਹੋ, ਭੀੜ ਕਾਫੀ ਹੈ, ਰਸ਼ ਹੈ। ਚੱਲਦੇ ਹਾਂ ਅੰਦਰ ਤੇ ਦਿਖਾਉਣੇ ਆ ਤੁਹਾਨੂੰ ਅੰਦਰ ਦਾ ਮਾਹੌਲ। ਦੋਸਤੋ, ਅੰਦਰ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਦਾ ਮਾਹੌਲ ਹੈ। ਚਾਰੇ ਪਾਸੇ ਰੌਣਕ ਪੂਰੀ ਹੈ, ਵੱਖੋ ਵੱਖਰੀਆਂ ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਕਰਦੇ ਹਾਂ ਆਪਾਂ ਵੀ ਅੱਗੇ ਐਕਸਪਲੋਰ। ਜਿਵੇਂ ਵੱਖ-ਵੱਖ ਇੱਥੇ ਸਟਾਲਾਂ ਨੇ, ਸਭ ਤੋਂ ਵਧੀਆ ਚੀਜ਼ਾਂ ਮੈਨੂੰ ਲੱਗਦੀਆਂ ਨੇ ਇਹ ਵਾਲੀਆਂ। ਦੇਖੋ, ਕਿਤਾਬਾਂ ਦੀਆਂ ਸਟਾਲਾਂ ਨੇ ਸਾਰੀਆਂ ਤੇ ਬਾਕੀ ਅੱਗੇ ਬੱਚਿਆਂ ਵਾਸਤੇ ਕੁਝ ਝੂਲੇ ਵਗੈਰਾ ਨੇ। ਮੋਸਟਲੀ ਇੱਥੇ ਜਿੰਨੀਆਂ ਵੀ ਤੁਹਾਨੂੰ ਜ਼ਿਆਦਾ ਸਟਾਲਾਂ ਦਿਖਣਗੀਆਂ, ਉਹ ਕਿਤਾਬਾਂ ਦੀਆਂ ਹੀ ਨੇ। ਆਪਾਂ ਵੀ ਖਰੀਦਾਂਗੇ ਜੇ ਕੋਈ ਆਪਾਂ ਨੂੰ ਬੁੱਕ ਵਧੀਆ ਲੱਗੀ ਤਾਂ। ਤੇ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਤੁਹਾਨੂੰ ਸਾਰਾ ਦਿਖਾਉਨੇ ਆ ਵੀ ਕੀ ਕੀ ਕੁਝ ਅਵੇਲੇਬਲ ਹੈ ਇੱਥੇ। ਜ਼ਿਆਦਾਤਰ ਇੱਥੇ ਕਿਤਾਬਾਂ ਦਾ ਹੀ ਸਮਾਨ ਮੈਨੂੰ ਲੱਗ ਰਿਹਾ। ਦੇਖਦੇ ਹਾਂ ਅੱਗੇ, ਚਲੋ ਚੈੱਕ ਕਰੋ ਤੁਸੀਂ ਵੀ। ਵਧੀਆ ਗੱਲ ਆ ਯਾਰ, ਲੋਕਾਂ ਨੂੰ ਚੰਗਾ ਲੱਗਦਾ, ਲੋਕ ਕਿਤੇ ਨਾ ਕਿਤੇ ਸਟੱਡੀ ਨੂੰ ਵੀ ਪਿਆਰ ਕਰਦੇ ਆ। ਬਹੁਤ ਸਾਰੇ ਲੋਕ ਕਿਤਾਬਾਂ ਵਾਲੀਆਂ ਸਟਾਲਾਂ ਤੇ ਖੜੇ ਹੋਏ ਨੇ। ਕੁਛ ਅੱਗੇ ਦੂਰ ਉਹ ਸਟੇਜ ਵੀ ਲੱਗਿਆ ਹੋਇਆ, ਉੱਥੋਂ ਤੱਕ ਵੀ ਲੈ ਕੇ ਚੱਲਦੇ ਆ ਤੁਹਾਨੂੰ ਆਪਾਂ। ਅੱਗੇ ਦੇਖੋ, ਮਾਹੌਲ ਵਧੀਆ ਸਾਰਾ, ਠੀਕ ਹੈ।
ਇੱਥੇ ਤੁਸੀਂ ਦੇਖ ਸਕਦੇ ਹੋ ਦੋਸਤੋ, ਇੱਧਰ ਇੱਕ ਆਪਣੀ ਸਟੇਜ ਲੱਗੀ ਹੋਈ ਹੈ। ਇੱਥੇ ਵੱਖੋ ਵੱਖਰੇ ਲੋਕ ਕੁਝ ਪਰਫਾਰਮ ਕਰਦੇ ਨੇ। ਦੇਖੋ, ਸਾਰੇ ਦਰਸ਼ਕ ਬੈਠੇ ਹੋਏ ਨੇ ਇੱਥੇ। ਦੇਖੋ ਜੀ, ਵਧੀਆ ਮਾਹੌਲ ਹੈ। ਇੱਥੇ ਕੁਝ ਸਿਆਣੇ ਬੰਦੇ ਸਟੇਜ ਤੇ ਆਪਦੀ ਜ਼ਿੰਦਗੀ ਦੇ ਕਿੱਸੇ ਸ਼ਾਇਦ ਸਾਂਝੇ ਕਰ ਰਹੇ ਨੇ। ਸੁਣਨ ਵਾਲੀਆਂ ਚੀਜ਼ਾਂ ਨੇ, ਬੈਠ ਕੇ ਸੁਣ ਸਕਦੇ ਹੋ। ਦੋਸਤੋ, ਸਾਹਮਣੇ ਇਹ ਸਟੇਜ ਹੈ। ਇੱਥੇ ਸ਼ਾਮ ਨੂੰ ਕੋਈ ਸ਼ਾਇਦ ਸਿੰਗਿੰਗ ਦੇ ਵੀ ਪ੍ਰੋਗਰਾਮ ਹੁੰਦੇ ਨੇ। ਬਾਕੀ ਇੱਥੇ ਕੁਝ ਗੱਲਾਂ ਬਾਤਾਂ ਹੁੰਦੀਆਂ ਨੇ, ਜਿਵੇਂ ਉਹ ਤੁਸੀਂ ਦੇਖ ਸਕਦੇ ਹੋ ਸਾਹਮਣੇ। ਮਾਹੌਲ ਠੀਕ ਹੈ, ਵਧੀਆ ਆ, ਸ਼ਾਂਤ ਹੈ, ਕੋਈ ਰੌਲਾ ਰੱਪਾ ਵੀ ਨਹੀਂ ਜ਼ਿਆਦਾ।
ਤੁਸੀਂ ਬਹੁਤ ਸਾਰੀਆਂ ਕੁੜੀਆਂ, ਕਿਉਂਕਿ ਜਦੋਂ ਕੋਈ ਮੁੰਡਾ ਨਸ਼ਾ ਕਰਨ ਲੱਗ ਜਾਂਦਾ, ਪਹਿਲੀ ਗੱਲ ਤਾਂ ਨਸ਼ੇੜੀ ਨੂੰ ਵਿਆਹ ਇਸੇ ਕਰਕੇ ਦਿੱਤਾ ਜਾਂਦਾ ਕਿ ਵਿਆਹ ਤੋਂ ਬਾਅਦ ਸੁਧਰ ਜੂ।
ਸਾਰੇ ਲੋਕ ਬੈਠੇ ਨੇ। ਇੱਧਰ ਦੇਖੋ, ਗਲੀਚੇ ਵਿਕ ਰਹੇ ਨੇ। ਇੱਥੋਂ ਤੁਸੀਂ ਘਰ ਵਾਸਤੇ ਕਾਰਪੈਟ ਲੈ ਸਕਦੇ ਹੋ ਜੇਕਰ ਤੁਹਾਨੂੰ ਪਸੰਦ ਆਉਣ ਤਾਂ।
ਅਸਲ 'ਚ ਸਾਰਿਆਂ ਦੇ ਜੂਨ ਵਿਗੜ ਜਾਂਦੇ, ਉਧਰੋਂ ਮਾਪਿਆਂ ਦੀ ਤੇ ਉਧਰੋਂ ਕੁੜੀਆਂ ਛੱਡ ਕੇ ਤੁਰ ਜਾਂਦੀਆਂ।
ਬਾਕੀ ਸਾਰਾ ਮਾਹੌਲ ਵਧੀਆ।
ਕਿੰਨੇ ਕੁ ਘਰ ਹੈ ਜਿੱਥੇ ਤੁਸੀਂ ਵਾਪਸ?
ਸਾਹਮਣੇ ਜਿਹੜੀਆਂ ਤੁਸੀਂ ਸਟਾਲਾਂ ਦੇਖ ਰਹੇ ਹੋ, ਇਹਨਾਂ ਦੇ ਉੱਪਰ ਤੁਹਾਨੂੰ ਆਰਗੈਨਿਕ ਚੀਜ਼ਾਂ ਮਿਲ ਰਹੀਆਂ ਨੇ ਸਾਰੀਆਂ। ਦੇਖੋ ਜੀ, ਸ਼ਹਿਦ ਤੁਹਾਨੂੰ ਆਰਗੈਨਿਕ ਮਿਲੂਗਾ ਇੱਥੇ। ਤੇ ਕੁਝ ਵੀਰਾਂ ਦਾ ਘੁਲਾੜਾ ਲੱਗਿਆ, ਉਹਨਾਂ ਤੋਂ ਤੁਹਾਨੂੰ ਗੁੜ ਮਿਲ ਸਕਦਾ ਹੈ। ਅੱਗੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਤੁਸੀਂ ਇੱਥੇ ਐਕਸਪਲੋਰ ਕਰ ਸਕਦੇ ਹੋ। ਖਾਣ ਪੀਣ ਵਾਲੀਆਂ ਸਟਾਲਾਂ ਪਰਲੇ ਪਾਸੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਵਾਰ ਤੁਸੀਂ ਇੱਧਰਲਾ ਏਰੀਆ ਦੇਖੋ, ਫਿਰ ਆਪਾਂ ਚੱਲਦੇ ਹਾਂ ਅੱਗੇ। ਦੋਸਤੋ, ਤੁਸੀਂ ਇੱਧਰ ਚੈੱਕ ਕਰ ਸਕਦੇ ਹੋ, ਵੱਖ-ਵੱਖ ਚੀਜ਼ਾਂ ਜਿਵੇਂ ਆਪਣੇ ਪੁਰਾਣੇ ਪੰਜਾਬ ਦੇ ਵਿੱਚ ਹੁੰਦੀਆਂ ਸੀ, ਉਹ ਵਾਲੀਆਂ ਪਈਆਂ ਨੇ। ਤੇ ਤੁਸੀਂ ਖਰੀਦਣਾ ਚਾਹੋ ਤਾਂ ਇੱਥੋਂ ਖਰੀਦ ਸਕਦੇ ਹੋ ਵੱਖ-ਵੱਖ ਚੀਜ਼ਾਂ। ਇਹ ਦੇਖੋ, ਜਿਵੇਂ ਆਪਣੇ ਪੁਰਾਣੇ ਥੈਲੇ ਬਣਾਏ ਜਾਂਦੇ ਸੀ ਘਰਾਂ ਦੇ ਵਿੱਚ, ਉੱਪਰ ਦੇਖੋ ਕਿੰਨਾ ਸੋਹਣਾ ਊੜਾ ਆੜਾ ਲਿਖਿਆ ਹੋਇਆ। ਤੁਸੀਂ ਇਹ ਲੈ ਸਕਦੇ ਹੋ। ਬਾਕੀ ਸਾਰੇ ਇੱਥੇ ਕੁਝ ਤੁਸੀਂ ਆਈਟਮਾਂ ਲੈ ਸਕਦੇ ਹੋ ਇੱਥੋਂ ਵੀ, ਬੜਾ ਵਧੀਆ ਸਮਾਨ ਇੱਥੇ ਵੀ ਪਿਆ ਆ। ਅੱਗੇ ਤੁਹਾਨੂੰ ਮਿਲੂਗਾ ਇੱਥੇ ਖਾਣ ਪੀਣ ਵਾਲਾ ਸਿਸਟਮ, ਖਾਣ ਪੀਣ ਦਾ ਅੱਗੇ ਸਟਾਲਾਂ ਨੇ, ਇੱਧਰੋਂ ਤੁਸੀਂ ਖਾ ਪੀ ਸਕਦੇ ਹੋ। ਠੀਕ ਹੈ। ਦੇਖੋ ਦੋਸਤੋ, ਇੱਥੇ ਆਪਣੇ ਪੁਰਾਣੇ ਪੰਜਾਬ ਵਾਂਗ ਦੁੱਧ ਵਾਲੀਆਂ ਸੇਵੀਆਂ, ਗੁੜ ਵਾਲੀਆਂ ਸੇਵੀਆਂ, ਮਾਲ ਪੂੜੇ ਅਵੇਲੇਬਲ ਨੇ। ਲੋਕ ਖਾ ਰਹੇ ਨੇ ਬੜੇ ਚਾਅ ਨਾਲ ਚੀਜ਼ਾਂ। ਖਾਣ ਪੀਣ ਨੂੰ ਵਧੀਆ ਦੇਸੀ ਸਮਾਨ ਬਹੁਤ ਜ਼ਿਆਦਾ ਲਾਇਆ ਹੋਇਆ ਇਹਨਾਂ ਨੇ, ਜੋ ਕਿ ਵਧੀਆ ਗੱਲ ਹੈ। ਘਲਾੜਿਆਂ ਦਾ ਗੁੜ ਅੱਡੋ ਅੱਡ ਲਾਇਆ ਹੋਇਆ ਲੋਕਾਂ ਨੇ ਆਰਗੈਨਿਕ ਲਿਆ ਕੇ। ਠੀਕ ਹੈ ਜੀ। ਅੱਗੇ ਤੁਹਾਨੂੰ ਇੱਥੇ ਆਪਣਾ ਮਿਲ ਜੇਗਾ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਜੇ ਖਾਣ ਦੇ ਸ਼ੌਕੀਨ ਹੋ ਤਾਂ ਖਾ ਸਕਦੇ ਹੋ ਤੁਸੀਂ। ਦੋਸਤੋ, ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਥੇ ਰਸ਼ ਕਾਫੀ ਹੈ। ਇੱਧਰ ਦੇਖੋ, ਸਰੋਂ ਦਾ ਸਾਗ ਮਿਲ ਰਿਹਾ ਜੀ, ਮੱਕੀ ਦੀ ਰੋਟੀ। ਮੈਨੂੰ ਇਹ ਚੀਜ਼ ਦੇਖ ਕੇ ਬੜਾ ਵਧੀਆ ਲੱਗਿਆ ਵੀ ਇੱਥੇ ਅੱਜ ਦੇਸੀ ਖਾਣਾ ਅਵੇਲੇਬਲ ਹੈ, ਕੋਈ ਫਾਸਟ ਫੂਡ ਨਹੀਂ ਹੈ, ਹੈਲਦੀ ਖਾਣਾ। ਇੱਧਰ ਦੇਖੋਗੇ ਜਿਵੇਂ ਤੁਸੀਂ ਗੰਨੇ ਦੇ ਰੋਹ ਦੀ ਖੀਰ ਤੇ ਵਧੀਆ ਚੀਜ਼ਾਂ, ਤੁਹਾਨੂੰ ਵਧੀਆ ਆਈਟਮਾਂ ਇੱਥੇ ਦੇਖਣ ਨੂੰ ਮਿਲਦੀਆਂ ਨੇ। ਦੇਸੀ ਖਾਣਾ ਜੇ ਐਕਸਪਲੋਰ ਕਰਨਾ ਸ਼ੌਕੀਨ ਹੋ ਦੇਸੀ ਖਾਣੇ ਦੇ, ਉਹ ਮਿਲੂਗਾ। ਇੱਧਰ ਦੇਖੋ ਜੀ, ਅੰਮ੍ਰਿਤਸਰੀ ਪਾਪੜ, ਵੜੀਆਂ, ਮਸਾਲੇ, ਸਭ ਕੁਝ ਅਵੇਲੇਬਲ ਹੈ ਇੱਥੇ। ਆ ਸਕਦੇ ਹੋ ਤੁਸੀਂ, ਦੇਖ ਸਕਦੇ ਹੋ। ਦੋਸਤੋ, ਇੱਥੋਂ ਆਪਾਂ ਕਿਤਾਬਾਂ ਖਰੀਦ ਰਹੇ ਹਾਂ ਆਪਣੀਆਂ। ਸੋਚ ਰਹੇ ਹਾਂ ਦੋ ਇੰਗਲਿਸ਼ 'ਚ ਲਵਾਂ ਤੇ ਇੱਕ ਆਪਾਂ ਪੰਜਾਬੀ 'ਚ ਬੁੱਕ ਲਵਾਂਗੇ। ਦੇਖਦੇ ਹਾਂ ਬਾਕੀ ਕੀ ਮਾਹੌਲ ਬਣਦਾ ਅੱਗੇ। ਕਿਤੋਂ ਹੋਰ ਵੀ ਟਰਾਈ ਕਰਾਂਗੇ ਜੇ ਵਧੀਆ ਬੁੱਕਸ ਮਿਲੀਆਂ। ਦੋ ਬੁੱਕਸ ਵੈਸੇ ਮੈਂ ਪਸੰਦ ਕਰ ਲਈਆਂ ਨੇ, ਇੱਕ ਬਾਕੀ ਹੈ ਤੇ ਬਾਕੀ ਮੈਂ ਤੁਹਾਨੂੰ ਦਿਖਾਊਂਗਾ ਵੀ ਕਿਹੜੀ ਬੁੱਕ ਮੈਂ ਲਈ ਆ। ਚੱਲਾਂਗੇ ਆਪਾਂ ਗੱਡੀ ਦੇ ਵਿੱਚ, ਤੁਹਾਨੂੰ ਦਿਖਾਵਾਂਗੇ। ਵਧੀਆ ਯਾਰ, ਜਿਹੜੇ ਬੰਦੇ ਪੜ੍ਹਨ ਦੇ ਸ਼ੌਕੀਨ ਨੇ, ਠੀਕ ਹੈ, ਰੀਡਿੰਗ ਦੇ ਸ਼ੌਕੀਨ ਨੇ, ਉਹ ਇੱਥੇ ਆ ਸਕਦੇ ਨੇ। ਵਧੀਆ ਮਾਹੌਲ ਹੈ। ਦੋਸਤੋ, ਆਪਾਂ ਇੱਥੋਂ ਲੈ ਲਈਆਂ ਨੇ ਆਪਣੀਆਂ ਕਿਤਾਬਾਂ ਤੇ ਨਾਲ ਮੈਂ ਇੱਥੋਂ ਦੇਸੀ ਸ਼ੱਕਰ ਲਿਆ ਘਰ ਵਾਸਤੇ। ਮੈਂ ਤੁਹਾਨੂੰ ਦਿਖਾਣਾ ਅੱਗੇ ਜਾ ਕੇ ਵੀ ਕਿਹੜੀਆਂ-ਕਿਹੜੀਆਂ ਕਿਤਾਬਾਂ ਮੈਂ ਲਈਆਂ ਨੇ। ਜ਼ਿਆਦਾਤਰ ਇੱਥੇ ਸਾਹਿਤ ਨਾਲ ਰਿਲੇਟਡ ਪੰਜਾਬੀ ਕਿਤਾਬਾਂ, ਇੰਗਲਿਸ਼ ਦੇ ਵਿੱਚ ਬੁੱਕਸ, ਬਹੁਤ ਸਾਰੀਆਂ ਕਿਤਾਬਾਂ ਇੱਥੇ ਅਵੇਲੇਬਲ ਆ। ਖੁੱਲ੍ਹਾ ਟਾਈਮ ਚਾਹੀਦਾ ਇਹਨੂੰ ਐਕਸਪਲੋਰ ਕਰਨ ਵਾਸਤੇ। ਮੈਂ ਅੱਜ ਚਲੋ ਥੋੜ੍ਹਾ ਲੇਟ ਆਇਆ ਸੀ, ਪਰ ਫਿਰ ਵੀ ਮੈਂ ਚਲੋ ਆਪਦੀਆਂ ਜਿਹੜੀਆਂ ਮੈਨੂੰ ਲੱਗਿਆ ਕਿ ਮੈਨੂੰ ਬੁੱਕਸ ਲੈਣੀਆਂ ਚਾਹੀਦੀਆਂ ਨੇ, ਉਹ ਮੈਂ ਲਈਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਥੇ ਤਰ੍ਹਾਂ ਤਰ੍ਹਾਂ ਦੀਆਂ ਕਿਤਾਬਾਂ ਅਵੇਲੇਬਲ ਨੇ, ਤੁਸੀਂ ਆ ਕੇ ਦੇਖ ਸਕਦੇ ਹੋ, ਲੈ ਸਕਦੇ ਹੋ। ਬਾਕੀ ਮਾਹੌਲ ਤੁਸੀਂ ਦੇਖ ਸਕਦੇ ਹੋ, ਹਨੇਰਾ ਹੋ ਗਿਆ ਆ। ਬੱਚੇ, ਪਰਿਵਾਰ ਸਾਰੇ ਇੱਥੇ ਆਏ ਹੋਏ ਨੇ। ਚੰਗੀ ਗੱਲ ਹੈ ਯਾਰ, ਇਹੋ ਜਿਹੇ ਮੇਲੇ ਦੇਖਿਆ ਕਰੋ, ਬੱਚਿਆਂ ਨੂੰ ਵੀ ਮੋਹ ਪਊ ਇਸ ਚੀਜ਼ ਦੇ ਵਿੱਚ ਕਿ ਕਿਵੇਂ ਸਾਹਿਤ ਹੈ ਆਪਣਾ ਪੰਜਾਬ ਦਾ, ਜਾਂ ਉਹ ਬੱਚਿਆਂ ਨੂੰ ਪੜ੍ਹਨ ਦੀ ਆਦਤ ਲੱਗੂਗੀ, ਦੇਸੀ ਖਾਣੇ ਕੀ ਹੁੰਦੇ ਆਪਣੇ ਪੰਜਾਬ ਦੇ, ਉਹ ਪਤਾ ਲੱਗਣਗੇ। ਮੈਂ ਕਹਿੰਦਾ ਇਹੋ ਜਿਹੇ ਮੇਲੇ ਲੱਗਦੇ ਰਹਿਣੇ ਚਾਹੀਦੇ ਨੇ ਯਾਰ। ਐਪਰੀਸ਼ੀਏਟ ਕਰਦੇ ਇਹਨਾਂ ਨੂੰ ਵੀ ਜਿਨ੍ਹਾਂ ਨੇ ਪ੍ਰਬੰਧ ਕਰਾਇਆ, ਇੱਥੋਂ ਦੀ ਕਮੇਟੀ ਨੂੰ ਵੀ। ਦੇਖੋ ਇੱਧਰ ਸਕੈਚ ਵਾਲੇ ਲਾਈਵ ਸਕੈਚ ਆਰਟਿਸਟ ਬੈਠੇ ਹੋਏ ਨੇ ਜੀ। ਜੇ ਤੁਸੀਂ ਸਕੈਚ ਬਣਵਾਉਣਾ ਚਾਹੁੰਦੇ ਹੋ, ਉਹ ਵੀ ਬਣਵਾ ਸਕਦੇ ਹੋ। ਬਾਕੀ ਉਧਰ ਖਾਲਸਾ ਏਡ ਵਾਲਿਆਂ ਦੀ ਵੀ ਲਾਇਆ ਹੋਇਆ ਇੱਕ ਆਪਣਾ ਸਟਾਲ ਟਾਈਪ ਜੀ। ਇੱਥੇ ਗੁਰਮੁਖੀ ਦਾ ਬੋਰਡ ਲੱਗਿਆ ਹੋਇਆ, ਬੜਾ ਵਧੀਆ ਲੱਗ ਰਿਹਾ ਦੇਖ ਕੇ। ਸ਼ਾਇਦ ਮੇਰੀ ਆਵਾਜ਼ ਜ਼ਿਆਦਾ ਕਲੀਅਰ ਨਾ ਆਈ ਰਹੀ ਹੋਵੇ ਕਿਉਂਕਿ ਸਟੇਜ ਤੇ ਉਧਰ ਦੇਖੋ ਪ੍ਰੋਗਰਾਮ ਚੱਲ ਰਿਹਾ, ਦੇਖੋ। ਤੇ ਬਸ ਹੁਣ ਆਪਾਂ ਇੱਥੋਂ ਚੱਲਦੇ ਹਾਂ। ਆਪਾਂ ਜੋ ਖਰੀਦਣਾ ਸੀ ਉਹ ਖਰੀਦ ਲਿਆ ਜੀ। ਖਾਧਾ ਪੀਤਾ ਅੱਜ ਆਪਾਂ ਇੱਥੇ ਹੈ ਨਹੀਂ ਕੁਛ, ਕਿਉਂਕਿ ਭੁੱਖ ਨਹੀਂ ਸੀ। ਤੇ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ ਕਿ ਖਾਣਾ ਹਿਸਾਬ ਨਾਲ ਹੀ ਚਾਹੀਦਾ। ਬਾਕੀ ਇੱਥੇ ਤੁਸੀਂ ਸ਼ਹਿਦ, ਦੇਸੀ ਗੁੜ, ਦੇਸੀ ਸ਼ੱਕਰ, ਮਸਾਲੇ, ਸਾਰਾ ਕੁਝ ਅਵੇਲੇਬਲ ਹੈ। ਬੈਗਸ ਵਗੈਰਾ ਲੈ ਸਕਦੇ ਹੋ, ਉਹ ਵੀ ਹੈਗੇ ਨੇ। ਬਾਕੀ ਤਰ੍ਹਾਂ ਤਰ੍ਹਾਂ ਦੀਆਂ ਸਟਾਲਾਂ ਨੇ ਇੱਥੇ ਖਾਣ ਪੀਣ ਵਾਲੀਆਂ। ਕਾਫੀ ਚੀਜ਼ਾਂ ਜਿਹੜੀਆਂ ਨਵੀਆਂ ਨੇ ਯਾਰ, ਜਿਹੜੀਆਂ ਆਪਾਂ ਸੁਣੀਆਂ ਨਹੀਂ ਹੁੰਦੀਆਂ, ਉਹ ਵੀ ਹੈਗੀਆਂ ਨੇ ਇੱਥੇ। ਆਓ, ਐਕਸਪਲੋਰ ਕਰਿਆ ਕਰੋ, ਇਹ ਜਿਹੀਆਂ ਚੀਜ਼ਾਂ ਦੇਖਦੇ ਰਿਹਾ ਕਰੋ, ਨਾਲੇ ਥੋੜਾ ਚੇਂਜ ਹੋ ਜਾਂਦਾ ਹੈ। ਦੋਸਤੋ, ਆਪਾਂ ਹੁਣ ਚੱਲਦੇ ਹਾਂ ਆਪਣੀ ਗੱਡੀ ਵੱਲ ਤੇ ਦਿਖਾਉਣੇ ਆ ਤੁਹਾਨੂੰ ਆਪਾਂ ਕਿਹੜੀਆਂ ਬੁੱਕਸ ਲਈਆਂ।
ਹਾਂਜੀ, ਆਪਾਂ ਆਪਣੀ ਗੱਡੀ ਦੇ ਵਿੱਚ ਆ ਗਏ ਸੀ ਤੇ ਮੈਂ ਤੁਹਾਨੂੰ ਦਿਖਾਉਣਾ ਵੀ ਮੈਂ ਕਿਹੜੀਆਂ-ਕਿਹੜੀਆਂ ਕਿਤਾਬਾਂ ਲਈਆਂ ਨੇ। ਦੋਸਤੋ, ਇੱਕ ਬੁੱਕ ਤਾਂ ਮੈਂ ਲਈ ਹੈ ਇਹ ਵਾਲੀ ਮੈਨੀਫੈਸਟ ਨਾਮ ਦੀ। ਇਹ 7 Steps to Living Your Best Life, ਇਹ ਵਾਲੀ ਬੁੱਕ ਹੈ। ਪੜ੍ਹ ਕੇ ਦੁਬਾਰਾ ਤੁਹਾਨੂੰ ਦੱਸਾਂਗੇ ਕਦੇ ਵੀ ਕਿਵੇਂ ਦੀ ਬਣੀ। ਇੱਕ ਆਹ ਬੁੱਕ ਆ ਗਈ ਜਿਹੜੀ ਆਪਣੇ ਲਈ ਬਹੁਤ ਜ਼ਰੂਰੀ ਹੈ ਜੀ, ਦ ਪਾਵਰ ਆਫ ਡਿਸਪਲਿਨ। ਇਹ ਡੈਨੀਅਲ ਵਾਲਟਰ ਨੇ ਲਿਖੀ ਆ। ਇਹ ਬੁੱਕ ਵੀ ਦੇਖਾਂਗੇ ਕਿਵੇਂ ਦੀ ਆ। ਤੇ ਇਹ ਦੋਨੋਂ ਬੁੱਕਸ ਇੰਗਲਿਸ਼ 'ਚ ਨੇ। ਤੀਸਰੀ ਜੋ ਕਿਤਾਬ ਹੈ ਉਹ ਪੰਜਾਬੀ ਦੇ ਵਿੱਚ ਲਈ ਹੈ, ਉਹ ਮੈਂ ਲਈ ਹੈ ਜੀ ਮੇਰੀ ਆਤਮ ਕਥਾ ਡਾਕਟਰ ਭੀਮ ਰਾਓ ਅੰਬੇਦਕਰ। ਦੋਸਤੋ, ਜਿਹੜੇ ਆਪਣੇ ਕੋਈ ਮਹਾਨ ਬੰਦੇ ਹੋਏ ਨੇ, ਮੈਂ ਉਹਨਾਂ ਬਾਰੇ ਪੜ੍ਹਦਾ ਰਹਿਣਾ। ਪਹਿਲਾਂ ਮੈਂ ਡਾਕਟਰ APJ Abdul Kalam ਤੇ ਵੀ ਇੱਕ ਬੁੱਕ ਪੜ੍ਹੀ ਸੀ, ਦ ਵਿੰਗਸ ਆਫ ਫਾਇਰ, ਤੇ ਹੁਣ ਮੈਂ ਚਲੋ ਇਹ ਬੁੱਕ ਲਈ ਹੈ। ਬੁੱਕਸ ਆਪਣਾ ਰੱਖ ਲਈਆਂ ਨੇ। ਨਾਲ ਆਪਾਂ ਇਹ ਦੇਸੀ ਸ਼ੱਕਰ ਲਿਆ ਸੀ। ਇੱਥੇ ਮੈਨੂੰ ਜੋ ਚੀਜ਼ਾਂ ਲੱਗੀਆਂ ਬਹੁਤ ਵਧੀਆ, ਉਹ ਇਹ ਸੀ ਕਿ ਇੱਥੇ ਸਾਰੀਆਂ ਚੀਜ਼ਾਂ ਦੇਸੀ ਅਵੇਲੇਬਲ ਆ। ਦੇਸੀ ਖਾਣਾ ਇੱਥੇ ਸਾਰਾ ਹੈ ਜੀ, ਕੋਈ ਫਾਸਟ ਫੂਡ ਦੀਆਂ ਜ਼ਿਆਦਾ ਸਟਾਲਾਂ ਨਹੀਂ ਹੈ ਹੀ ਨਹੀਂ। ਫਾਸਟ ਫੂਡ ਬਾਹਰ ਜ਼ਰੂਰ ਲੱਗੇ ਹੋਏ ਨੇ, ਗੋਲ ਗੱਪਿਆਂ ਵਾਲੇ ਜਾਂ ਕੁਛ ਹੋਰ। ਬਾਕੀ ਇੱਥੇ ਤੁਸੀਂ ਸਰ੍ਹੋਂ ਦਾ ਸਾਗ ਖਾ ਸਕਦੇ ਹੋ, ਅੰਮ੍ਰਿਤਸਰ ਦੇ ਪਾਪੜ, ਵੜੀਆਂ, ਜੋ ਵੀ ਹੈ, ਮੱਕੀ ਦੀਆਂ ਰੋਟੀਆਂ, ਸਾਰਾ ਕੁਝ ਬੜਾ ਵਧੀਆ ਸੀ। ਚਲੋ ਮੈਂ ਕੁਝ ਨਹੀਂ ਖਾਧਾ ਕਿਉਂਕਿ ਮੈਨੂੰ ਭੁੱਖ ਨਹੀਂ ਸੀ ਜ਼ਿਆਦਾ, ਤੇ ਆਪਾਂ ਤੁਹਾਨੂੰ ਪਤਾ ਵੀ ਆਪਾਂ ਅੱਜ ਕੱਲ੍ਹ ਥੋੜ੍ਹਾ ਸੋਚ ਸਮਝ ਕੇ ਖਾਈਦਾ। ਤੇ ਬਾਕੀ ਮੈਨੂੰ ਮਾਹੌਲ ਵਧੀਆ ਲੱਗਿਆ। ਜ਼ਿਆਦਾਤਰ ਲਿਟਰੇਚਰ ਨਾਲ ਰਿਲੇਟਡ ਸੀ ਚੀਜ਼ਾਂ ਇੱਥੇ, ਕਿਉਂਕਿ ਬਹੁਤ ਸਾਰੀਆਂ ਸਟਾਲਾਂ ਸੀ ਜੋ ਉਹ ਆਪਣਾ ਕਿਤਾਬਾਂ ਦੀਆਂ ਹੀ ਲੱਗੀਆਂ ਹੋਈਆਂ ਸੀ। ਉਹਦੇ ਵਿੱਚ ਤੁਹਾਨੂੰ ਇੰਗਲਿਸ਼ ਕਿਤਾਬਾਂ, ਪੰਜਾਬੀ ਦੀਆਂ ਕਿਤਾਬਾਂ, ਬੜੀਆਂ ਵਧੀਆ ਵਧੀਆ ਕਿਤਾਬਾਂ ਸੀ। ਟਾਈਮ ਘੱਟ ਸੀ ਕਿਉਂਕਿ ਮੈਂ ਥੋੜ੍ਹਾ ਲੇਟ ਚੱਲਿਆ ਸੀ ਘਰੋਂ। ਤੇ ਬਾਕੀ ਮੇਰਾ ਵਧੀਆ ਐਕਸਪੀਰੀਅੰਸ ਰਿਹਾ। ਆਪਾਂ ਤਿੰਨ ਬੁੱਕਸ ਲੈ ਲਈਆਂ ਨੇ, ਇਹਨਾਂ ਨੂੰ ਪੜ੍ਹਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਚਲੋ ਆਪਾਂ ਗੱਲਾਂ ਕਰਿਆ ਕਰਾਂਗੇ। ਬਾਕੀ ਯਾਰ, ਪੜ੍ਹਨ ਦੀ ਆਦਤ ਪਾਓ ਕਿਤਾਬਾਂ, ਕਿਉਂਕਿ ਜੋ ਤੁਸੀਂ ਚੀਜ਼ਾਂ ਕਿਤਾਬਾਂ ਤੋਂ ਸਿੱਖਦੇ ਹੋ ਉਹ ਤੁਹਾਨੂੰ ਕੋਈ ਹੋਰ ਚੀਜ਼ ਨਹੀਂ ਸਿਖਾਊਗੀ। ਫੋਨ ਤੁਹਾਨੂੰ ਕਦੇ ਉਹ ਚੀਜ਼ਾਂ ਨਹੀਂ ਸਿਖਾਊਗਾ, ਕਿਉਂਕਿ ਜਿਹੜੀ ਇੱਕ ਬੁੱਕ ਦੇ ਵਿੱਚ ਚੀਜ਼ਾਂ ਲਿਖੀਆਂ ਹੁੰਦੀਆਂ ਨੇ ਉਹ ਬੜੀਆਂ ਸੋਚ ਸਮਝ ਕੇ ਲਿਖੀਆਂ ਹੁੰਦੀਆਂ ਨੇ। ਤੇ ਸਾਹਿਤ ਪੜ੍ਹਨ ਦੀ ਆਦਤ ਪਾਓ। ਜੇ ਤੁਹਾਨੂੰ ਕੋਈ ਸਟੋਰੀ, ਨੋਵਲ ਵਧੀਆ ਲੱਗਦੇ ਉਹ ਪੜ੍ਹਿਆ ਕਰੋ, ਸਾਇੰਟੀਫਿਕ ਬੁੱਕਸ ਪੜ੍ਹਿਆ ਕਰੋ, ਕੋਈ ਵੀ ਵਧੀਆ ਚੀਜ਼ਾਂ, ਮੇਰੇ ਕਹਿਣ ਦਾ ਮਤਲਬ ਹੈ ਚੰਗੀਆਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰੋ। ਤੇ ਬਾਕੀ ਹੁਣ ਆਪਾਂ ਇੱਥੋਂ ਚੱਲਦੇ ਹਾਂ, ਸਮਾਂ ਕਾਫੀ ਹੋ ਗਿਆ। ਅੱਜ ਦਾ ਵਲੌਗ ਤਾਂ ਮੈਂ ਇੱਥੇ ਬਸ ਐਂਡ ਕਰੂੰਗਾ। ਤੁਹਾਨੂੰ ਜੇ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹੋਣ ਤਾਂ ਲਾਈਕ ਕਰਿਆ ਕਰੋ, ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਪੇਜ ਨੂੰ ਫੋਲੋ ਕਰਿਆ ਕਰੋ। ਤੇ ਬਾਕੀ ਜੇਕਰ ਤੁਸੀਂ ਵੀ ਇੱਥੇ ਆਉਣਾ ਚਾਹੁੰਦੇ, ਵੈਸੇ ਤਾਂ ਇਹ ਮੇਲਾ ਸੀ ਜੋ ਖਤਮ ਹੋਣ ਵਾਲਾ ਹੈ, ਅੱਜ ਸ਼ਾਇਦ ਲਾਸਟ ਦਿਨ ਹੈ, ਬਾਕੀ ਮੈਨੂੰ ਐਗਜ਼ੈਕਟ ਪਤਾ ਨਹੀਂ। ਬਾਕੀ ਆਇਆ ਕਰੋ ਯਾਰ ਇੱਥੇ, ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੋ ਥੋੜ੍ਹਾ ਬਹੁਤ, ਚਲੋ ਨਾਲੇ ਆਊਟਿੰਗ ਹੋ ਜਾਂਦੀ ਹੈ ਤੇ ਨਾਲੇ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਮੈਂ ਕਹਿਣਾ ਅੱਜ ਇੱਥੇ ਜਿਵੇਂ ਸਕੈਚ ਵਾਲੇ ਆਰਟਿਸਟ ਸੀ ਕੁਛ ਕੁਛ, ਇੱਥੇ ਖਾਣ ਪੀਣ ਦੀਆਂ ਵਧੀਆ ਚੀਜ਼ਾਂ ਸੀ, ਇੱਥੇ ਸਾਹਿਤ ਸੀ, ਇੱਥੇ ਚੰਗੀਆਂ ਕਿਤਾਬਾਂ ਪਈਆਂ ਸੀ। ਇਹ ਜਿਹੀਆਂ ਜਗ੍ਹਾਵਾਂ 'ਤੇ ਜੇਕਰ ਬੱਚਿਆਂ ਨੂੰ ਲੈ ਕੇ ਆਉਂਗੇ ਤਾਂ ਵਧੀਆ ਲੱਗੂਗਾ। ਬੜੇ ਵਧੀਆ ਟਾਈਪ ਦਾ ਇੱਕ ਮੇਲਾ ਚਲੋ ਕਹਿ ਸਕਦੇ ਆਪਾਂ, ਵਧੀਆ ਮੇਲਾ ਸੀ।
ਬੁੱਕਸ ਜ਼ਿਆਦਾ ਸੀਗੀਆਂ ਇੱਥੇ, ਹੋਰ ਚੀਜ਼ਾਂ ਘੱਟ ਸੀ, ਬੱਚਿਆਂ ਲਈ ਝੂਲੇ ਘੱਟ ਸੀ, ਹੋਰ ਇੰਨਾ ਕੋਈ ਹੋਰ ਚੀਜ਼ਾਂ ਤਾਂ ਹੈ ਨਹੀਂ ਸੀ। ਬਾਕੀ ਮੈਨੂੰ ਬਹੁਤ ਵਧੀਆ ਲੱਗਿਆ, ਵਧੀਆ ਪ੍ਰਬੰਧ ਸੀ, ਵਧੀਆ ਮਾਹੌਲ ਸੀ, ਸ਼ਾਂਤ ਮਾਹੌਲ ਸੀ, ਕੋਈ ਰੌਲਾ ਰੱਪਾ ਕੋਈ ਹੋਰ ਨਹੀਂ ਸੀ ਤੇ ਬਹੁਤ ਹੀ ਵਧੀਆ ਰਿਹਾ। ਤੇ ਦੋਸਤੋ, ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ ਤੇ ਵੇਖਦੇ ਰਿਹਾ ਕਰੋ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ।